ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਆਂ ਸੂਰੇਵਾਲਾ ਬੱਕਰਾ ਮੰਡੀ ਤੇ, ਦਿਖਾਉਣਾ ਤੁਹਾਨੂੰ ਲੋਕੋ ਅੱਜ ਆਪਾਂ ਮੰਡੀ ਦੀ ਰੌਣਕ ਦੇਖ ਸਕਦੇ ਆ। ਬਹੁਤ ਵਧੀਆ ਮਾਲ ਪਹੁੰਚਿਆ ਤੇ ਹਰ ਐਤਵਾਰ ਨੂੰ ਲੱਗਦੀ ਇਹ। ਕਰੋ ਚੈੱਕ। ਕਿਹੜੇ ਸੌਦਾ ਹੁੰਦਾ?
ਉਹ ਨਹੀਂ ਯਾਰ, ਪਸੰਦ ਕਰੀ।
ਪਸੰਦ ਕਰਦੇ ਆ ਜੀ। ਠੀਕ ਆ। ਆ ਜਾਓ, ਤੁਹਾਨੂੰ ਦਿਖਾਉਣੇ ਆ ਸਾਰੀ ਮੰਡੀ ਘੁੰਮ ਕੇ। ਬਹੁਤ ਵਧੀਆ ਮਾਲ ਪਹੁੰਚਦਾ। ਕਰੋ ਚੈੱਕ, ਮਾਰੋ ਨਿਗਾਹ। ਬਹੁਤ ਰਸ਼ ਹੁੰਦਾ, ਦੇਖ ਸਕਦੇ ਆ। ਬਹੁਤ ਵਧੀਆ ਭਰਦੀ ਆ ਮੰਡੀ।
ਹੋਰ ਮੁੰਡੇ ਦਾ ਕਰੀ ਯਾਰ। ਲੈ ਫੜ ਲੈ।
ਆਹ ਦੋਸਤੋ ਹੈਗਾ ਅਮਨ ਦੀਆਂ ਬੱਕਰੀਆਂ ਧੂੜਕੋਟ ਵਾਲੇ ਦੀਆਂ। ਆਹ ਬਰਬਰੀ ਬੱਚਾ ਪਹੁੰਚਿਆ, ਬੱਕਰਾ ਦੇਖ ਸਕਦੇ ਟੌਪ ਦਾ ਬਰੀਡਰ ਬਣਨ ਵਾਲਾ ਬੱਚਾ, ਬਹੁਤ ਵਧੀਆ ਕੁਆਲਿਟੀ ਦਾ ਬੱਚਾ।
ਹਾਂ, ਬੱਕਰਾ ਲੈ ਜੀ ਆਪਾਂ।
ਆਹਾ, ਠੀਕ ਹੈ। ਅੱਜ ਲਿਆ ਇੱਥੋਂ ਹੈ?
ਅੱਜ ਲਿਆ ਇਹ।
ਠੀਕ ਹੈ। ਕੀ ਮੁੱਲ ਕਰਦੇ ਆ?
ਮੁੱਲ ਤਾਂ ਇਹਦਾ 7500 ਕਰਦੇ।
ਲੈ ਦੋਸਤੋ, 7500 ਰੁਪਈਆ ਮੁੱਲ ਆ ਬੱਕਰੇ ਦਾ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਬਾਈ ਦਾ ਨਾਲ ਸੰਪਰਕ ਕਰ ਸਕਦਾ ਹੈ। ਮੋਬਾਈਲ ਨੰਬਰ ਬੋਲ।
81950।
81950।
61।
ਹਾਂ।
768।
61768। ਤੇ ਦੋਸਤੋ, ਆਹ ਬੱਕਰਾ ਬਾਈ ਕੋਲੇ ਤੇ ਨੰਬਰ ਤੇ ਸੰਪਰਕ ਕਰ ਸਕਦੇ ਆ। ਮੁੱਲ ਇਹਦਾ 7500 ਰੁਪਈਆ। ਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ, ਲੈ ਸੌਦਾ ਹੁੰਦਾ ਜ਼ਰੂਰ ਦਿਖਾਵਾਂਗੇ।
ਤੀਜੇ ਬੰਦੇ ਦਾ ਪਵਾ ਲੈਂਦੇ ਆਪਾਂ।
ਮੈਂ ਕਹਿੰਦਾ ਸਹੀ ਮੁੱਲ ਦੱਸਿਆ, ਪਕਾਈ ਨਹੀਂ ਕਰਨੀ।
ਤੀਜੇ ਬੰਦੇ।
ਬਹੁਤ ਵਧੀਆ ਆ ਹੈਗੀਆਂ ਲੱਖੇ ਦੀਆਂ, ਛੱਤਿਆਣੇ ਵਾਲੇ ਦੀਆਂ ਬੱਕਰੀਆਂ। ਇਹਦੇ ਕੋਲੇ ਬਹੁਤ ਵਧੀਆ ਹੁੰਦਾ ਮਾਲ। ਰੌਣਕ ਦੋਸਤੋ ਪੂਰੀ ਆ ਮੰਡੀ 'ਚ, ਪੂਰੀ ਭਰੀ ਆ ਮੰਡੀ, ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ।
ਇੱਕ ਆਹ ਬੋਕ ਪਹੁੰਚਿਆ ਦੋਸਤੋ, ਇਹ ਵੀ ਕਰਾਉਣੇ ਤੁਹਾਨੂੰ ਦਰਸ਼ਨ। ਆਹ ਦੇਖੋ ਕਿੰਨਾ ਕੁਆਲਿਟੀ ਦਾ ਬੋਕ, ਕੱਦ ਕੁੱਦ ਬਹੁਤ ਜ਼ਿਆਦਾ ਕਰਦਾ। ਆਹ ਜਿਹੜਾ ਦੇ ਕੋਲ ਖੜਾ ਇਹਦਾ ਬੱਚਾ, ਰਿਜ਼ਲਟ ਹੈ ਇਹਦਾ ਬਾਈਆਂ ਦੇ।
ਇਕੱਠੇ ਡਿੱਗਦੇ ਆ, ਗੱਡੀ ਕੋਲੇ ਆਏ ਝੁੰਡੀ ਬਣ ਕੇ।
ਬਹੁਤ ਸੋਹਣੀ ਮੰਡੀ ਭਰਦੀ ਆ ਹਰ ਐਤਵਾਰ ਨੂੰ ਇਹ। ਦੇਖੋ।
ਠੀਕ ਆ, ਵਧੀਆ ਮੌਜਾਂ।
ਦੰਦਾਂ ਦਾ ਨਹੀਂ ਤਾਂ ਲਾਗੂ ਦੇ ਫਿਰ ਲਾਇਆ।
ਹਾਂ ਕਪਤਾਨ, ਕੀ ਬਣਿਆ ਇਹਦਾ?
ਘਸੁੰਨ ਕਹਿੰਦਾ, ਘਸੁੰਨ ਪੈਣਗੇ, ਕਹਿੰਦਾ ਸਸਤੀ ਨਹੀਂ ਦੇਣੀ।
ਕੀ ਲੱਗਦਾ ਕਪਤਾਨ?
ਕਪਤਾਨ ਸਾਹਿਬ ਜੀ ਲਾ ਹੀ ਨਹੀਂ ਰਹੇ ਪੈਸੇ।
ਅੱਛਾ।
ਹਾਂ, ਪੈਸੇ ਨਹੀਂ ਲਾ ਰਹੇ ਕਪਤਾਨ ਸਾਹਿਬ। ਕਪਤਾਨ ਸਾਹਿਬ ਨੂੰ ਕਿਹਾ ਸੀ ਚੱਜ ਨਾਲ ਜਹਾਜ਼ ਚਲਾਓ।
ਮੰਡੀ ਤੇ ਗਏ ਸੀਗੇ, ਮੈਂ ਕਿਹਾ ਕੱਢੇ ਕੇ ਗੇੜਾ।
ਇਹ ਤਾਂ ਪੁੱਠੇ ਪਾਸੇ ਜਾਂਦੇ ਆ।
ਉਹ ਲੈ ਕੇ
ਬੱਕਰੀ ਦਾ ਵੇਖ ਤੂੰ ਕਿੰਨੇ ਫੁੱਟ ਲੰਮੀ ਆ।
ਦੂਰੀ ਵਾਰ ਚੱਲ ਬੰਨੇ ਚੱਲਾਂ।
ਹਾਂ, ਕਿੰਨੇ ਫੁੱਟ ਲੰਮੀ ਆ ਯਾਰ? ਤੂੰ ਐਂ ਕਰ ਯਾਰ, ਇਹਦੇ
ਲੈ ਸੌਦਾ ਹੁੰਦਾ ਦੇਖੋ ਦੋਸਤੋ।
ਲੈ ਜਾ ਕੋਲ ਕੇ।
15 ਮੰਡੀ ਤੇ।
15 ਕਿੱਥੇ ਮੰਗਦਾ ਉਹ?
15,000 ਲਾਇਆ ਯਾਰ ਇਹਨੇ।
ਨਹੀਂ ਹਾਂ।
ਲਾਇਆ। ਉੱਤੇ ਹੱਥ ਰੱਖ।
15,000 ਦੀ।
ਮੈਂ ਤਾਂ ਬੱਕਰੀ
ਅਗਰ ਜੱਗੀ ਉਹ ਕਹਿ ਰਹੇ ਕਿ ਨਾ ਆਪਣਾ ਹੈ, ਮੇਰੇ 30,000 ਲੈ ਲੋਗੇ, ਮੈਂ ਲਾਏ ਹੂੰ।
ਚੱਲ ਲਿਆ।
ਮੈਂ ਬੁਲਾ ਲਾ।
ਕਿੰਨੇ ਲਾਏ ਸੀ ਪਹਿਲਾਂ? ਕਿੰਨੇ ਲਾਏ ਸੀ? ਲਾਏ ਸੀ ਪਹਿਲਾਂ ਇਹਨੇ? ਪਹਿਲਾਂ ਕਿੰਨੇ ਲਾਏ ਸੀ ਕਪਤਾਨ?
ਨਹਿਰੂ ਇੱਥੇ ਫਿਰਦਾ ਨਹਿਰੂ।
ਕਿੰਨੇ ਲਾਏ ਸੀ ਪਹਿਲਾਂ?
ਮੈਂ ਕੱਲ ਲੈ ਲਗਾਏ ਹੁਣ 30,000 ਦੇਊਂਗਾ ਮੈਂ। ਨਾ ਫਰੀ ਜਾਊਗੀ ਬੱਕਰੀ।
ਹਾਂ, ਚੱਲ ਫਿਰ ਜਾਊਗਾ।
ਹਾਂ, ਨਹਿਰੂ ਕਹਿ ਦੇ ਮੈਂ 30,000, 15 ਲਾਏ।
ਨਹਿਰੂ ਨੂੰ ਸੱਦੋ ਯਾਰ ਹੁਣ।
ਨਹਿਰੂ ਸੱਦ ਲਓ, ਲੱਗ ਜੇ ਪਤਾ ਯਾਰ।
ਹੋਰ।
ਕਪਤਾਨ ਵੀ ਸਹੀ ਗੱਲ ਕਰਦਾ। ਇਹ ਨਹਿਰੂ ਆਇਆ ਤਾਂ ਹੈ ਨਹੀਂ।
ਕਹਿ ਉਹਨੂੰ। ਨਹਿਰ।
ਓ ਯਾਰ, ਨਹਿਰੂ ਵੀ ਛੱਡ ਪਰੇ, ਤੂੰ ਦੱਸ ਯਾਰ। ਨਹਿਰੂ ਨੂੰ ਮਾਰ ਗੋਲੀ, ਤੂੰ ਲੈ ਕੇ ਜਾ।
15 ਅਗਲੇ ਨੇ ਬਈ। ਉਹ ਨਹਿਰੂ ਨਹਿਰ
ਆ, ਇਹਦਾ ਪਕਾਉਂਦਾ। ਇਹਦਾ ਰੌਲਾ ਪਾ ਕੇ ਪਕਾਉਣਾ।
ਰੋਟੀ ਤੰਦੂਰ ਤੇ ਪਕਾਉਂਦਾ।
ਮਸ਼ਕਾਟਾ ਨਾ ਮਾਰ, ਮਸ਼ਕਾਟਾ, ਚੱਜ ਦੀ ਗੱਲ ਕਰ।
ਬਾਹਰ ਚ ਆ ਜਾ, ਬਾਹਰ ਚ।
ਹਾਂ, ਸਿੱਧਾ ਮਾਰ।
ਭੱਜਣਾ।
ਡਾਂਗ ਵਾਂਗੂ ਮਾਰ।
ਓ ਨਹਿਰੂ ਆਏ।
ਓ ਨਹਿਰੂ।
ਕਿੱਧਰ ਮਰ ਗਿਆ?
ਨਹਿਰੂ, ਨਹਿਰੂ ਆਈ ਕਰਾ।
ਉਰੇ ਆ, ਉਰੇ ਆ, ਸਹੀ ਦੱਸੀਂ ਇਮਾਨ ਧਰਮ ਤੇ, ਉਰੇ ਆ ਭਲਾ।
ਆ ਜਾ, ਆ ਜਾ ਕਰਾ। ਆ ਜਾ ਕਰਾ।
ਜਿਹੜੀ ਗੱਲ ਆ ਉਹ ਜਾਇਜ਼ ਕਰੀਂ, ਨਾਜਾਇਜ਼ ਨਾ ਕਰੀਂ। ਤੇਰੀ ਮੰਡੀ, ਸਾਰਾ ਕੁਝ ਤੇਰਾ, ਤੇਰੇ ਬੰਦੇ ਖੜੇ।
ਆ ਜਾ।
ਮੈਂ 15,000 ਲੈ ਸੌ ਖਾ ਕੇ।
26 5 45।
ਸਾਰੇ ਬੱਸਾਂ ਨੇ 15 ਲਾ ਕੇ ਗਿਆ, ਦੱਸੀ ਮੈਨੂੰ।
ਚਲੋ ਉਹ ਭੈਣ ਚੋ ਸੱਤ
ਆਇਆ ਹੋ ਰਿਹਾ।
ਉੱਥੇ ਚੱਲੋ ਬੱਕਰੀ ਕੋਲੇ।
ਆਇਆ ਯਾਰ ਉਰੇ ਰਾਦਾ ਤਾਂ।
ਚੱਲ ਵੀ ਕਪਤਾਨ ਬਾਈ, ਮਾੜੇ ਉਧਰ ਕੱਢ ਕੇ ਬੱਕਰੀ
ਸੌ ਖਾ ਕੇ ਨਹੀਂ ਤੂੰ ਰੋਜੀ ਦੀ।
ਲਓ ਜੀ, ਲਓ ਲਓ,
ਬੱਕਰੀ।
ਇਹਨੇ ਨਹੀਂ ਲਾਇਆ 15,000।
ਇੱਧਰ ਆ ਜਾ।
15,000 ਰੁਪਿਆ ਲਾਇਆ।
ਮੈਂ ਲਾਇਆ ਨਾ, ਮੈਂ 11 ਕਿਹਾ ਤੈਨੂੰ।
12 ਵੀ ਕਿਹਾ, 12.5 ਵੀ ਕਿਹਾ,
ਹਾਂ, ਨਹੀਂ ਭਾਈ, ਦੱਸ ਜੇ ਵੀ।
ਬਸ ਇੰਨੇ ਤਾਂ ਬਾਤ ਕਿਹਾ ਮੈਂ।
13 ਵੀ ਕਿਹਾ। ਕੀ ਹੈ?
ਮੈਂ ਨਹੀਂ ਕਿਹਾ, ਤੈਨੂੰ ਕਿਹਾ, ਤੂੰ ਨੇ ਕਿਹਾ।
ਚੱਲ 12.5 ਦੀ ਦੇ ਯਾਰ ਹੁਣ
ਮੈਂ ਨਹੀਂ ਕਿਹਾ।
ਚੱਲ 13 ਮੰਨ
ਵੀ।
ਮੈਂ 12,000 ਕਿਹਾ ਸੀ ਤੈਨੂੰ, 11.5 ਤੇ 12।
ਲਾ ਤੂੰ।
ਚੱਲ 12.5 ਦੀ ਦੇ ਯਾਰ ਹੁਣ ਵੀ।
ਮੂਹਰੇ ਨਾ ਹੋਇਆ।
13 ਦੀ ਦੇ ਦੇ ਯਾਰ, ਵੇਖੀ ਜਾਊ, ਮੈਂ ਕਹਤਾ ਯਾਰ
ਪੁੱਛ ਲੈ ਹੁਣ ਮੈਂ।
ਜਾ
ਹਾਂ,
ਫੜਾ ਪੈਸੇ।
ਉਹ ਜੋ ਮਰਜ਼ੀ ਕਹਾ, ਮੈਂ ਤਾਂ ਰੋਜੀ ਰੁਜ਼ਗਾਰ ਤੇ ਗਿਆ ਤੈਨੂੰ ਮੰਡੀ ਤੇ ਖੜਾ।
ਯਾਰ, 17,000 ਰੁਪਇਆ ਦੇ ਦਿਓ, ਮੈਂ ਕਹੀ ਨਾ ਚੱਲ।
ਬੱਚਾ ਕੋਲੇ ਖੜਾ ਤੇਰੇ। ਇਹ ਆਪਣਾ 10 ਆਖੂਗਾ ਤਾਂ।
ਮੈंने ਲਾਈ ਹੈ।
ਨਹੀਂ ਲਾਏ।
ਤੇ ਯਾਰ ਐਵੇਂ ਦੱਸ ਦੇ ਹੈਂ? ਇਹ ਸੌ ਖਵਾ ਕੇ ਗਿਆ ਮੈਂ ਇਹਨੂੰ। ਮੰਡੀ ਤੇ ਖੜਾ, ਦੱਸ ਦੇ ਮੈਂ ਲਾਏ ਹੁਣ।
ਨਹੀਂ ਲਾਏ, ਇਹਨੇ 12,500 ਲਾਇਆ।
12.5 ਲੱਗਿਆ, ਤੂੰ ਹੀ ਲਾਇਆ।
ਪਰ ਹੁਣ ਦੱਸ ਦੇ, ਹੋਰ ਚੱਕ ਲੈ।
ਤੇ ਮੈਂ ਨਹੀਂ ਲੈਂਦਾ ਹੁਣ ਬਸ।
ਹੈ
ਹੁਣ ਲੈਂਦਾ ਕਿਉਂ ਨਹੀਂ? 13,000 ਦੀ ਕਹਿ ਤੇਰੀ ਕੀ ਸੱਚਾ ਕਿ ਭੱਜ ਕੇ ਵਿਖਾਈਗਾ, ਭੱਜ ਕੇ ਵਿਖਾਗਾ।
ਨਹੀਂ ਲੈਂਦਾ, ਨਹੀਂ ਲੈਂਦਾ ਮੈਂ, ਨਹੀਂ ਲੈਂਦਾ
ਬਾਈ ਕਵੇ 13 ਦੀ ਤੂੰ ਹੁਣੇ ਲੈ
ਨਾ, ਨਹੀਂ ਦਿੰਦਾ।
ਯਾਰ,
ਅਸੀਂ ਲੈ ਕੇ ਦੇਵਾਂਗੇ।
ਚੈੱਕ ਕਰ।
ਇਹ 15 ਕਹਿੰਦਾ, ਮੇਰੀ ਗੱਲ ਸੁਣ ਲੈ, ਇਹਦੀ ਬੱਕਰੀ ਇਹਦੀ, ਇਹ 15 ਕਹੀ ਜਾਂਦਾ।
ਆਹੇ ਕਹਿਣ ਦੇ ਫਿਰ, ਮੈਂ ਨਹੀਂ ਦਿੰਦਾ।
ਹੁਣ ਫਿਰ ਰੌਲਾ ਕੀ ਹੈਗਾ ਇਹਦੇ ਪਿੱਛੇ ਸੱਦਾ ਜੀ?
ਹੁਣ 13,000 ਦੀ ਦੇਊਗਾ ਤਾਂ ਲਊਗਾ ਨਾ ਨਾ।
ਇਹ ਕਹਿੰਦੇ ਕਿੰਨਾ? ਮੈਂ 11,000। ਇਹ ਕਹਿੰਦੇ 15 ਲਾ ਕੇ ਮੈਂ ਲਾਏ ਨਹੀਂ।
ਤੂੰ ਨਹੀਂ ਲਾਏ, ਆਹੀ ਗੱਲ ਸਹੀ,
ਹਾਂ, ਇਹ ਕਹਿੰਦੇ ਹਾਰ ਦੇ ਨਾਲ ਬੱਕਰੀ ਫੇਰ 29000 ਰੁਪਏ
ਮੈਂ ਇਹਨੂੰ ਬਾਹਲੀ
ਆਹੀ ਗੱਲ ਸਹੀ।
ਦਊਂ।
ਗੱਲ, ਮੈਂ ਇਹਨੂੰ 17,000 ਦੇ ਦੇ ਦੂੰ।
ਨਹੀਂ ਦਿੰਦਾ ਮੈਂ।
ਉਹ ਯਾਰ, ਉਹ ਤਾਂ ਗੱਲ ਬਾਅਦ ਦੀ ਜਿਹੜੀ ਗੱਲ ਦਾ ਮਾਰਾ ਸੱਦਿਆ
ਮੈਂ ਤਾਂ 11 ਲਾਏ ਸੀ, ਹੁਣ ਵੀ ਲਾਏ 11 ਹੀ।
ਚੱਲ ਠੀਕ ਆ ਬਾਈ। ਬਸ ਰੌਲਾ ਨਿਬੜਿਆ ਫਿਰ, ਚਲੋ ਬਸ ਸੱਚਾਈ ਵੇਖਣੀ ਸੀ।
ਸੱਚਾਈ ਇਹੀ ਕਹਿੰਦੇ 15 ਲਾ ਦੇ।
12,500 ਲਾਇਆ ਬਾਈ ਇਹਨੇ। ਤੈਨੂੰ ਕਿੰਨੇ ਲਾਤੇ? ਤੂੰ ਮੇਰੇ ਨਾਲ ਕਿਉਂ ਲੜਦਾ? ਤੂੰ ਉਹਦੇ ਨਾਲ ਲੜ ਪਹਿਲਾਂ।
ਦੱਸ।
ਤੂੰ ਮੈਨੂੰ ਕਿੰਨੇ ਆਖੇ?
ਮੈਂ ਤਾਂ ਤੈਨੂੰ ਕਿੰਨੇ ਕਹਦੇ।
ਤੇ ਨਾ ਚਾਹੀਏ ਫੇਰ ਇਹ ਕਿਉਂ ਲੈਂਦਾ?
ਕੋਈ ਇਹ ਲੈਂਦਾ ਹੋਊਗਾ ਆਪ ਕਿਉਂ?
ਇਹ ਲੈਂਦਾ ਸੀਗਾ। ਇਹ ਕਿਤੇ ਕੋਲੇ ਸੀਗਾ,
ਉਹ ਗੱਲ ਵਿਚਲੀ ਨਹੀਂ ਦੱਸਦਾ ਵੀ ਇੰਨੇ ਲਾ ਦੇ।
ਮੈਂ ਕੋਲੇ ਵੀ ਨਹੀਂ ਜਾਂਦਾ।
ਇਹ ਕੋਲੇ ਵੀ ਤੁਰ ਗਿਆ ਜੱਗੀ ਨਾਲ।
ਹਾਂ,
ਚੱਲ ਆਇਆ,
ਚੱਲ ਫੇ ਕਿੰਨੀ ਗੱਲ ਅੜੀ ਆ ਯਾਰ, ਤੁਹਾਡੀ ਗੱਲ ਤਾਂ ਭੋਰਾ ਅੜੀ ਆ ਬਈ।
ਚੱਲ ਕੋਈ ਨਹੀਂ।
ਕਿੰਨੀ ਗੱਲ, ਤੂੰ 15.5 ਲਾ ਤਾ।
ਬੱਕਰੀ ਗੋਣੀ ਲਈ ਕੱਲ ਦੇਖੀ ਨਹੀਂ।
ਕੁੜੀਆਂ ਕੁਛ ਨਹੀਂ ਲਾਇਆ। ਜਦੋਂ ਰੌਣਕ ਵੇਖੋ, ਕਰੋ ਚੈੱਕ, ਮੰਡੀ ਬਹੁਤ ਜ਼ਿਆਦਾ ਭਰਦੀ ਆ। ਹਰ ਐਤਵਾਰ ਨੂੰ ਲੱਗਦੀ ਆ ਸੂਰੇ ਵਾਲਾ ਵਿਖੇ ਬੱਕਰਾ ਮੰਡੀ ਹੈ। ਭੀੜ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਮੰਡੀ ਭਰਦੀ ਆ ਹਰ ਐਤਵਾਰ ਨੂੰ। ਦੇਖੋ, ਮੈਂ ਬਿਲਕੁਲ ਸੈਂਟਰ 'ਚ ਖੜਾ ਤੇ ਚਾਰੇ ਪਾਸੇ ਆਪਾਂ ਕੈਮਰਾ ਘੁਮਾ ਰਹੇ ਆ, ਦੇਖ ਸਕਦੇ ਆ ਤੁਸੀਂ। ਕਬੂਤਰ, ਕੁੱਕੜ, ਡੌਗ ਸਾਰਾ ਕੁਝ ਪਹੁੰਚਦਾ ਇੱਥੇ ਮੰਡੀ ਦੇ ਇਸ ਤੇ। ਹਰ ਐਤਵਾਰ ਨੂੰ ਲੱਗਦੀ ਆ। ਆ ਇੱਧਰ ਵੀ ਬੱਕਰੀਆਂ ਤੁਹਾਨੂੰ ਕਰਾਉਣੇ ਆ ਚੈੱਕ, ਦੇਖ ਸਕਦੇ ਆ।
ਤੇ ਜਿਹੜੀ ਮੰਡੀ ਆ ਹਰ ਐਤਵਾਰ ਨੂੰ ਲੱਗਦੀ ਆ। ਪਿੰਡ ਸੂਰੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਐ ਕਰਦੇ ਬੱਕਰੇ ਦਾ ਬਾਈ।
ਠੀਕ ਆ। ਹਾਂ ਹਾਂ, ਸਹੀ ਆ।
ਠੀਕ ਆ ਯਾਰ, ਬੱਕਰੀ ਚੰਗੀ ਆ, ਪਰ 200 ਪਿੱਛੇ ਛੱਡੀ ਜਾਂਦਾ, ਕੀ ਕਰੀ ਜਾਂਦਾ?
ਧੱਕੇ ਨਾਲ।
ਆ ਯਾਰ, ਕੋਈ ਨਾ, ਫੜ ਤੂੰ।
ਜਾ, 200 ਪਿੱਛੇ ਛੱਡੀ ਜਾਂਦਾ।
ਪੂਰੇ ਪੈਸੇ ਲਾ। ਪੂਰੇ 15 ਦੀ ਦੇਣੀ ਆ।
ਉਹ 200 ਨਾਲ ਕੀ ਹੋ ਜੂਗਾ? ਉਹ 100 100 ਕਰ ਦਿਓ ਚੱਲ।
ਲਿਖਾਈ ਵੀ ਉਹਦੀ ਪਾਤੀ ਆਪਾਂ ਤਾਂ।
ਚੱਲ ਲਿਖਾਈ ਨਹੀਂ ਕਰਾਉਣੀ ਕੀ?
ਲਿਖਾਈ ਉਹਦੀ ਆ।
ਆ ਫੜਾ।
ਕਿਹੜੀ ਦਾ ਸੌਦਾ?
ਕਰਦੇ
ਲਿਖਾਈ ਉਹਦੀ ਆ।
ਦੇ ਦੇ ਯਾਰ।
ਉਹ ਕੋਈ ਨਹੀਂ ਭਰਾ, 100 ਨਾਲ ਕੀ
ਯਾਰ, 100 200 ਨਾਲ ਨਹੀਂ।
ਬੋਲੇ ਨਹੀਂ ਹੱਥ ਬਾਈ, ਉਹਨਾਂ ਨੇ ਆਪ ਹੀ ਫੜਿਆ, ਆਪਾਂ ਤਾਂ ਨਹੀਂ ਹੱਥ ਤੁਹਾਨੂੰ। ਤੁਸੀਂ ਸਾਹਮਣੇ ਵਾਲੇ ਨੇ ਕਰਤਾ, ਆਪਾਂ ਠੀਕ ਆ।
ਸੋ ਕਿਹੜੀ ਆ ਬੱਕਰੀ ਸੌਦਾ ਕੀਤਾ?
ਨਹੀਂ ਬਾਈ, ਆ ਡੱਬੀ ਦਾ, ਡੱਬੀ ਦਾ ਬਾਈ।
ਆ ਡੱਬੀ ਦਾ।
200-300 ਪਿੱਛੇ ਨਾਲ ਕੀ ਹੋ ਜੂ?
ਉਹ ਜ਼ਿਆਦਾ ਫਿਰ ਤਾਂ ਕੋਈ ਨਹੀਂ।
ਆ ਬੱਕਰੇ ਸੌਦਾ ਹੋਇਆ।
15।
ਸੋ ਕਿੰਨੇ ਦਾ ਹੋ ਗਿਆ ਸੌਦਾ?
ਰੁਪਇਆ ਸਹੀ ਆ, ਵਿੱਚ ਪਾ।
ਕਿੰਨੇ ਦਾ ਹੋ ਗਿਆ ਭਾਈ ਇਹ?
15.5, 15.5।
ਲਿਆ, ਇੱਧਰ ਨੂੰ ਲਿਆ।
ਲਿਆਉਣਾ, ਲਿਆਉਣਾ। ਤਸੱਲੀ ਕਰਾ ਕੇ ਤੋਰਾਂਗੇ ਘਰੇ ਜਾ ਕੇ।
ਬੱਚੇ ਕਿਹੜੇ ਇਹਦੇ?
ਲੈ ਦੋਸਤੋ, ਆਹ ਬੱਕਰੀ ਆ, ਇਹਦਾ ਸੌਦਾ ਹੋਇਆ 15,500 ਰੁਪਏ ਚ ਸੂਰੇਵਾਲਾ ਬੱਕਰਾ ਮੰਡੀ ਤੇ। ਤੇ ਬੱਚੇ ਵੀ ਕਰਾਉਣੇ ਤੁਹਾਨੂੰ ਚੈੱਕ। ਆਹ ਬੱਚੇ ਆ।
ਆ ਬਈ ਹੁਣ ਆਪਦੀਆਂ ਧਾਰਾਂ ਮਾਰ ਲਾ, ਹੁਣ ਤੇਰੇ ਕੋਲੇ ਚੁੰਗੀ ਜਾਂਦੀ ਹੈ, ਘਰੇ ਜਾ ਕੇ ਤੂੰ ਆਖੇ ਬਈ ਉਹ ਤਾਂ ਯਾਰ ਬੱਕ ਚਾ ਉੱਪਰ ਸੀਗਾ, ਬੱਕਰੀ ਤੋਕੜ ਜਿਹਾ ਤੇਰੇ ਕੋਲੇ।
ਥਣ ਥੁਣ ਚੈੱਕ ਕਰ ਲਾ ਉਹਦੇ ਸਵਾਰ।
ਧਾਰਾਂ ਮਾਰ ਲਾ, ਘਰੇ ਜਾ ਕੇ ਨਾ ਗਾਲਾਂ ਕੱਢੀਂ। ਚੁੰਘਾ ਦੇ ਮੇਰੇ ਨੂੰ, ਸਾਰਾ ਧਿਆਨ ਤੇਰੀ ਆ।
ਸ਼ਾਮ ਤੱਕ ਗਾਰੰਟੀ ਹੁੰਦੀ ਹੈ।
ਨਹੀਂ, ਹੁਣੇ ਆਪਣੇ ਆਪ ਦੇਖ ਲੈ ਬਈ, ਇਹ ਤੇਰੇ ਕੋਲੇ ਆ ਬੱਚਾ ਚੰਗਾ, ਧਾਰਾਂ ਮਾਰ ਲਾ, ਦੰਦ ਪੱਟ ਲਾ। ਨਾਲੇ ਮਗਰ ਬੱਕਰੇ ਵੇਲਾ ਨਹੀਂ, ਉਹ ਬੱਕਰੀ ਹੁਣ ਮਾਰਦੀ ਛਾਲ, ਬੱਕਰੇ ਵੀ ਮਗਰ ਉਹ ਕਰੀ ਜਾਂਦੇ ਨੇ। ਇੱਕ ਨਾ ਖਾਲੀ ਕਰਦੇ, ਇੱਕ ਹੀ ਨਾ ਖਾਲੀ ਕਰਦੇ ਯਾਰ, ਬਸ ਕੇ ਦੁੱਧ ਤੜਕੇ ਵੀ ਚੰਗਾਇਆ ਨੂੰ। ਤਗੜੀ ਪਾਠਾ, ਪੱਠਾ ਨਹੀਂ ਰੱਖ ਆਂਦੀ ਆ ਬਾਈ।
15,000, 15,500, ਸੌਰੀ, 15,500 ਰੁਪਏ ਸੌਦਾ ਹੋਇਆ।
ਕਈ ਇੱਕ ਦਿਨ ਦੇ ਤਿੰਨ ਤਿੰਨ ਦੀ ਦੇਣੀ ਆ।
ਦੂਜੇ ਸੂਏ ਨੇ ਬਾਈ। ਪੱਠ ਵੀ ਪੂਰੀ ਪਲੀ ਆ। ਗਿਣ ਦਿਓ, ਗਿਣ ਦਿਓ, ਕੋਈ ਨਹੀਂ।
ਬਸ ਹੱਥ ਮਾਰ
ਬਾਈ ਨੂੰ ਫੜਾ ਦੇ ਕੇ।
ਆ ਫੜ ਪੱਠ।
ਥੱਲੇ ਛੱਡ ਦੇ, ਚੁੰਘ ਲੈਣ ਦੇ ਯਾਰ।
ਸਾਰੀ ਚੁੰਘਾ ਕੇ ਮੁੜ ਕੇ ਪੱਠ ਮੋੜ
ਨਹੀਂ ਲੱਗਦੀ।
ਲੱਗ ਜੂ।
ਐਡੇ ਨੂੰ ਦਾ ਕੀ ਲੱਗ ਜੂ?
ਇਹਨੂੰ ਕੀ ਮੋੜ ਲੱਗ ਇਹ ਲੀਟਰ ਨਹੀਂ, 2 ਲੀਟਰ ਨਹੀਂ ਛੱਡ ਦੇ ਦੁੱਧ।
ਤੜਕੇ ਵੀ ਚੁੰਘਾਇਆ।
ਬੱਚਾ ਚੁੰਘ ਜਾਂਦਾ ਮਾਂ
ਠੀਕ ਹੈ ਜੀ।
ਓਕੇ ਜੀ। ਲਓ ਜੀ, ਆਹ ਬੱਕਰੀ ਸੀਗੀ।
ਲੈ ਆ ਜਾ।
ਆਹ ਬੱਚਾ ਇਹਦੇ ਮਗਰ, 15,500 ਰੁਪਏ ਸੌਦਾ ਹੋ ਗਿਆ। ਹਾਂ।
ਆ ਜਾਓ ਬਾਈ।
ਨਾ ਵੀ ਲਿਖਾਈ ਕਰਾਇਓ।
ਹਾਂ, ਹੋ ਗਿਆ।
ਬੜੀਆਂ ਲੋੜਾਂ
ਜਿਵੇਂ ਕੋਈ ਲਾਈਵ ਸੌਦਾ ਹੋਇਆ, ਤੁਹਾਨੂੰ ਜ਼ਰੂਰ ਦਿਖਾਵਾਂਗੇ।
ਚੱਲੀਏ ਦੀਪ ਘਰ।
ਦਿਖਾਉਣਾ ਤੁਹਾਨੂੰ, ਹੋਰ ਕੋਈ ਸੌਦਾ ਹੁੰਦਾ ਹੈ ਤਾਂ ਲਾਈਵ ਦੋਸਤੋ ਜ਼ਰੂਰ ਦਿਖਾਵਾਂਗੇ।